ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਪੰਜਾਬ ਵਿੱਚ ਧਰਮ ਪਰਿਵਰਤਨ ਹੋ ਰਿਹਾ ਜੋਰਾਂ ਦੇ ਨਾਲ, ਉਹ ਕਿਉਂ ਹੋ ਰਿਹਾ? ਉਹਦੇ ਕੁਝ ਕਾਰਨ ਨੇ। ਨੰਬਰ 1 ਦੇ ਉੱਤੇ ਅਸੀਂ ਕਿਸੇ ਨੂੰ ਵੀ ਡਾਂਗ ਦੇ ਨਾਲ, ਤਲਵਾਰ ਦੇ ਨਾਲ ਰੋਕ ਨਹੀਂ ਸਕਦੇ ਤੇ ਰੋਕਣਾ ਚਾਹੀਦਾ ਵੀ ਨਹੀਂ ਕਿ ਉਹ ਕਿਹੜੇ ਧਰਮ ਨੂੰ ਫੋਲੋ ਕਰੇ, ਕਿਹੜੇ ਨੂੰ ਨਾ ਕਰੇ। ਦੂਜੀ ਗੱਲ, ਧਰਮ ਪਰਿਵਰਤਨ ਹੋ ਕਿਉਂ ਰਿਹਾ ਹੈ, ਉਹਦਾ ਕੋਈ ਕਾਰਨ ਹੋਏਗਾ ਤੇ ਉਹ ਕਾਰਨਾਂ ਨੂੰ ਵੇਖੋ, ਕਾਰਨਾਂ ਨੂੰ ਸੰਭਾਲੋ, ਕਾਰਨਾਂ ਨੂੰ ਦੂਰ ਕਰੋ, ਕਾਰਨਾਂ ਦਾ ਸੁਧਾਰ ਕਰੋ ਤੇ ਹੋ ਸਕਦਾ ਹੈ ਪਰਿਵਰਤਨ ਹੋਣਾ ਬੰਦ ਹੋ ਜਾਏ। ਖੈਰ, ਸਾਰਿਆਂ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਮੈਂ ਸਿੱਖ ਧਰਮ ਦੀ ਗੱਲ ਕਰਨ ਲੱਗਾ ਵੀ ਜਿਹੜੇ ਸਿੱਖ ਧਰਮ ਵਿੱਚੋਂ ਦੂਜਿਆਂ ਧਰਮਾਂ ਵਿੱਚ ਜਾ ਰਹੇ ਨੇ, ਉਹਦੇ ਕਾਰਨ ਕੀ ਹੋ ਸਕਦੇ ਨੇ। ਉਹਦੇ ਹੁਣ ਜੇ ਮੈਂ ਇੱਕ ਇੱਕ ਕਾਰਨ ਦੇ ਉੱਤੇ ਬੋਲਣਾ ਸ਼ੁਰੂ ਕਰਾਂ ਨਾ, ਤੇ ਬਹੁਤ ਵੱਡੀ ਵੀਡੀਓ ਬਣ ਜਾਏਗੀ, ਘੰਟਿਆਂ ਦਾ ਮਟੀਰੀਅਲ ਹੈ, ਜਿਹੜਾ ਮੈਂ ਤੁਹਾਨੂੰ ਕੇਵਲ ਨੁਕਤੇ ਨਿਗਾਹ ਵਜੋਂ ਥੋੜ੍ਹਿਆਂ ਜਿਹਾ ਮਿੰਟਾਂ ਦੇ ਅੰਦਰ ਦੇਣ ਦਾ ਯਤਨ ਕਰਨ ਲੱਗਾ। ਨੰਬਰ 1 ਦੇ ਉੱਤੇ, ਜਿਸ ਘਰ ਦੇ ਅੰਦਰ ਕਲੇਸ਼ ਵੱਧ ਜਾਏ, ਘਰ ਦੇ ਅੰਦਰ ਰਹਿਣ ਵਾਲੇ ਮੈਂਬਰ ਫੈਡ ਅਪ ਹੋ ਜਾਣ, ਉਸ ਘਰ ਦੇ ਅੰਦਰੋਂ ਫੈਡ ਅਪ ਹੋਏ ਮੈਂਬਰ ਨੂੰ ਅਗਵਾ ਕਰਨਾ ਸੌਖਾ ਹੁੰਦਾ ਹੈ, ਉਹਨੂੰ ਕਿਡਨੈਪ ਕਰਨਾ ਸੌਖਾ ਹੁੰਦਾ ਹੈ, ਜਿਵੇਂ ਅੱਜ ਸਾਡੇ ਹੋ ਰਹੇ ਨੇ। ਸਾਡਾ ਘਰੇਲੂ ਕਲੇਸ਼ ਹੋਏਗਾ, ਸਾਡੀ ਆਪਸੀ ਸਾਂਝ ਨਹੀਂ ਹੋਏਗੀ, ਸਾਡਾ ਭਾਈਚਾਰਾ ਨਹੀਂ ਹੋਏਗਾ, ਅਸੀਂ ਜਥੇਬੰਦੀਆਂ ਦੇ ਅੰਦਰ ਵੰਡੇ ਗਏ ਹੋਵਾਂਗੇ, ਇੱਕ ਜਥੇਬੰਦੀ ਦੂਜੇ ਨੂੰ ਵੇਖ ਕੇ ਸਿਖਾਉਂਦੀ ਨਹੀਂ ਹੋਏਗੀ, ਸਾਡੀ ਗਲਵੱਕੜੀ ਦੀ ਸਾਂਝ ਖਤਮ ਹੋ ਗਈ ਹੋਏਗੀ। ਇਸ ਕਰਕੇ ਲੋਕ ਫੈਡ ਅਪ ਹੋਏ ਤੇ ਫੈਡ ਅਪ ਹੋਏ ਲੋਕਾਂ ਨੂੰ ਕਿਡਨੈਪ ਕਰਨ ਵਾਲਿਆਂ ਨੇ ਕਰ ਲਿਆ ਤੇ ਕਰਨਾ ਸੌਖਾ ਹੁੰਦਾ ਹੈ। ਜਿਸ ਔਰਤ ਨੂੰ, ਮੈਂ ਕੇਵਲ ਨੁਕਤੇ ਹੀ ਦੇ ਰਿਹਾ, ਦੁਬਾਰਾ ਕਹਿ ਰਿਹਾ ਵੀ ਮਟੀਰੀਅਲ ਬੜਾ ਵੱਡਾ ਹੈ ਤੇ ਕੇਵਲ ਨੁਕਤੇ ਵਜੋਂ ਇਹ ਮਟੀਰੀਅਲ ਮੈਂ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰ ਰਿਹਾ। ਜਿਸ ਔਰਤ ਨੂੰ ਆਪਣੇ ਘਰ ਵਾਲੇ ਦੇ ਕੋਲੋਂ ਜਾਂ ਆਪਣੇ ਘਰ ਵਿੱਚੋਂ ਇੱਜ਼ਤ ਮਾਨ ਨਾ ਮਿਲੇ, ਉਹ ਔਰਤ ਅਕਸਰ ਭਟਕ ਹੀ ਜਾਇਆ ਕਰਦੀ ਹੈ। ਹੋ ਸਕਦਾ ਹੈ ਸਾਡੀ ਭਟਕਣਾ ਦਾ ਕਾਰਨ ਵੀ ਕੁਝ ਇੱਜ਼ਤ ਇਦਾਂ ਦਾ ਹੋਵੇ ਵੀ ਸਾਨੂੰ ਸਾਡੇ ਘਰ ਦੇ ਅੰਦਰ ਇੱਜ਼ਤ ਮਿਲਣੀ ਘਟ ਗਈ ਹੋਵੇ, ਅਸੀਂ ਇੱਜ਼ਤ ਦੇਣ ਦੀ ਬਜਾਏ ਨਫ਼ਰਤ ਕਰਨੀ ਇੱਕ ਦੂਜੇ ਦੇ ਨਾਲ ਸ਼ੁਰੂ ਕਰ ਦਿੱਤੀ ਹੋਵੇ। ਜਿਸ ਘਰ ਦਾ ਕੋਈ ਮੈਂਬਰ ਫੈਡ ਅਪ ਹੋ ਜਾਏ, ਉਹ ਕਿਸੇ ਦੂਜੇ ਦੇ ਹੱਥ ਦਾ ਹੱਥ ਠੋਕਾ ਬਣ ਹੀ ਜਾਂਦਾ ਹੈ। ਬੇਸ਼ੱਕ ਝੂਠੀਆਂ ਨੇ ਜਾਂ ਸੱਚੀਆਂ ਨੇ, ਪਰ ਜਿਹੜੀਆਂ ਮੂਵੀਆਂ ਬਣਦੀਆਂ ਨੇ, ਫਿਲਮਾਂ ਬਣਦੀਆਂ ਨੇ, ਹਿੰਦੀ ਪੁਰਾਣੀਆਂ ਮੂਵੀਆਂ ਨੂੰ ਕਿਧਰੇ ਵੇਖੋ, ਉਹਨਾਂ ਦੇ ਅੰਦਰ ਕਈ ਵਾਰ ਤੁਹਾਨੂੰ ਇਦਾਂ ਦੀਆਂ ਸਟੋਰੀਆਂ, ਕਹਾਣੀਆਂ ਮਿਲਣਗੀਆਂ ਕਿ ਘਰ ਦੇ ਅੰਦਰ ਇਤਫਾਕ ਨਹੀਂ ਰਿਹਾ, ਘਰ ਪਾਟ ਗਿਆ, ਇੱਕ ਮੈਂਬਰ ਨੂੰ ਕਿਡਨੈਪ ਕੀਤਾ ਗਿਆ, ਘਰਦਿਆਂ ਦੇ ਵਿਰੋਧ ਹੀ ਭਟਕਾਇਆ ਗਿਆ, ਉਹਨੂੰ ਆਪਣੇ ਵੱਲ ਕੀਤਾ ਗਿਆ, ਉਹ ਦੂਜਿਆਂ ਦੇ ਵੱਲ ਹੋ ਕੇ ਆਪਣੇ ਘਰਦਿਆਂ ਦਾ ਹੀ ਵਿਰੋਧੀ ਬਣ ਗਿਆ।
ਕਿਧਰੇ ਇਦਾਂ ਦਾ ਕਾਰਨ ਸਾਡੇ ਘਰ ਵਿੱਚ ਤੇ ਨਹੀਂ, ਸਿੱਖੀ ਦੇ ਘਰ ਵਿੱਚ ਤੇ ਨਹੀਂ? ਇਸ ਤੋਂ ਅੱਗੇ ਚੱਲਦੇ ਹਾਂ। ਜਦੋਂ ਘਰ 'ਚ ਕਿਸੇ ਨਾ ਕਿਸੇ ਦੀ ਪਰਵਾਹ ਨਾ ਰਹੇ ਤੇ ਉਹ ਘਰ ਦੇ ਮੈਂਬਰ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਵੇਖਣਾ, ਝਾਕਣਾ ਤੇ ਜਾਣਾ ਸ਼ੁਰੂ ਕਰ ਦਿੰਦੇ ਨੇ। ਇੱਕ ਇਹ ਵੀ ਕਾਰਨ ਹੈ ਕਿ ਜਿਸ ਘਰ ਦੇ ਅੰਦਰ ਕਿਸੇ ਦੁਖਿਆਰੇ ਮੈਂਬਰ ਨੂੰ ਮੋਢਾ ਨਾ ਮਿਲੇ, ਸਹਾਰਾ ਨਾ ਮਿਲੇ, ਉਹ ਰੋਂਦਾ ਹੋਵੇ ਤੇ ਉਹਦੇ ਮੋਢੇ ਨੂੰ ਕੋਈ ਸਹਾਰਾ ਦੇਣ ਵਾਲਾ, ਥੱਪ ਥਪਾਉਣ ਵਾਲਾ ਨਾ ਮਿਲੇ, ਫਿਰ ਉਹ ਕੋਈ ਬਾਹਰ ਮੋਢਾ ਵੇਂਹਦਾ ਹੈ ਕਿ ਮੈਂ ਕਿਹਦੇ ਮੋਢੇ ਤੇ ਸਿਰ ਰੱਖ ਕੇ ਰੋਵਾਂ ਤੇ ਕਿਹਦਾ ਹੱਥ ਮੇਰੇ ਕੰਡ ਦੇ ਉੱਤੇ, ਬੈਕ ਦੇ ਉੱਤੇ ਆਵੇ, ਕਮਰ ਦੇ ਉੱਤੇ ਆਵੇ। ਤੀਸਰੀ ਗੱਲ, ਜਦੋਂ ਅਸੀਂ ਆਪਣੇ ਘਰ ਦੇ ਅੰਦਰ ਵੇਹਨੇ ਹਾਂ ਤੇ ਇਹ ਵੇਹਨੇ ਹਾਂ ਵੀ ਚਲੋ ਕੋਈ ਨਾ ਕੋਈ ਸਹਾਰਾ ਦੇਣ ਵਾਲਾ ਸਾਨੂੰ ਮਿਲੇਗਾ। ਬਾਬੇ ਆਏ, ਉਹਨਾਂ ਵੀ ਇੱਕ ਹੀ ਗੱਲ ਕਹੀ, ਨਾਮ ਜਪੋ, ਸੇਵਾ ਕਰੋ। ਲੋਕਾਂ ਦਾ ਉਹਨਾਂ ਨੇ ਵੀ ਫਾਇਦਾ ਹੀ ਉਠਾਇਆ, ਲੋਕਾਂ ਦਾ ਧਨ ਲੁੱਟਿਆ, ਲੋਕਾਂ ਦਾ ਤਨ ਲੁੱਟਿਆ, ਸ਼ੋਸ਼ਣ ਹੋਇਆ, ਧਨ ਦਾ ਸ਼ੋਸ਼ਣ, ਤਨ ਦਾ ਸ਼ੋਸ਼ਣ ਹੀ ਹੋਇਆ। ਉਹਨਾਂ ਨੇ ਵੀ ਕਿਹਾ, ਕਿਰਤ ਵਿਰਤ ਤੁਸੀਂ ਕਰੋ, ਕਮਾਈ ਕਰੋ, ਤੇ ਉਹ ਕਮਾਈ ਕਰਨ ਤੋਂ ਬਾਅਦ ਸਾਨੂੰ ਦਿਓ, ਦਸਵੰਧ ਸਾਨੂੰ ਦਿਓ, ਡੇਰੇ ਸਾਡੇ ਬਣਨ, ਅਸੀਂ ਵਾਧੇ ਵਿੱਚ ਜਾਈਏ। ਉਹਨਾਂ ਨੇ ਵੀ ਆਪਣੇ ਢਿੱਡ ਭਰਨ ਦੀ ਗੱਲ ਕੀਤੀ, ਉਹਨਾਂ ਨੇ ਵੀ ਇਦੋਂ ਅੱਗੇ ਦੀ ਗੱਲ ਨਾ ਕੀਤੀ। ਇੱਕ ਹੋਰ ਬੜਾ ਅਹਿਮ ਕਾਰਨ ਹੈ ਔਰ ਉਹ ਅਹਿਮ ਕਾਰਨ ਧਿਆਨ ਦੇ ਨਾਲ ਸੁਣ ਲਿਓ। ਉਹ ਅਹਿਮ ਕਾਰਨ ਇਹ ਹੈ, ਗੁੰਡਾਗਰਦੀ। ਜਦੋਂ ਘਰ ਦੇ ਅੰਦਰ ਕਿਧਰੇ ਗੁੰਡਾਗਰਦੀ ਦੀ ਰਫ਼ਤਾਰ ਤੇਜ਼ ਹੁੰਦੀ ਹੈ ਨਾ, ਘਰ ਦੇ ਅੰਦਰ ਗੁੰਡਾਗਰਦੀ ਬਣਦੀ ਹੈ, ਉਸ ਗੁੰਡਾਗਰਦੀ ਦੇ ਅੰਦਰ ਲੋਕ ਚੱਜ ਦੇ ਨਾਲ, ਪਿਆਰ ਦੇ ਨਾਲ ਕਿਵੇਂ ਰਹਿ ਪਾਉਣਗੇ? ਜਿਹੜੀ ਕੌਮ ਦੇ ਅੰਦਰ ਗੁੰਡਾਗਰਦੀ ਬਣਦੀ ਹੈ, ਕੁਝ ਲੋਕਾਂ ਦੀ ਤੇ ਚਾਂਦੀ ਬਣ ਜਾਂਦੀ, ਕਿਉਂਕਿ ਕਈਆਂ ਨੇ ਗੁੰਡਾਗਰਦੀ ਕਰਕੇ ਲੁੱਟਣਾ ਹੁੰਦਾ ਹੈ, ਖੋਹਣਾ ਹੁੰਦਾ ਹੈ, ਔਰ ਬੜੀਆਂ ਸਾਰੀਆਂ ਵੀਡੀਓ ਤੁਹਾਨੂੰ ਰਿਕਾਰਡਿੰਗ ਮਿਲ ਜਾਂਦੀਆਂ ਨੇ, ਜਿਨ੍ਹਾਂ ਨੂੰ ਤੁਸੀਂ ਲੀਡਰ ਤੇ ਚੰਗੇ ਮੰਨ ਕੇ ਬਹਿ ਜਾਂਦੇ ਹੋ, ਉਹਨਾਂ ਦੇ ਚੌਥੇ ਦਿਨ ਕਿੱਸੇ ਖੁੱਲ੍ਹ ਕੇ ਸਾਹਮਣੇ ਆਉਣੇ ਸ਼ੁਰੂ ਹੋ ਹੀ ਜਾਂਦੇ ਨੇ। ਖੈਰ, ਕਈਆਂ ਦੀ ਤੇ ਚਾਂਦੀ ਬਣ ਜਾਂਦੀ, ਪਰ ਗੁੰਡਾਗਰਦੀ ਦਾ ਮਾੜਾ ਅਸਰ, ਬੁਰਾ ਅਸਰ ਜਿਹੜਾ ਕੌਮ ਦੇ ਉੱਤੇ ਪੈਂਦਾ ਹੈ, ਉਹ ਇਹ ਪੈਂਦਾ ਹੈ ਵੀ ਉਹ ਕੌਮ ਤੋਂ ਨਫ਼ਰਤ ਕਰਨੀ ਸ਼ੁਰੂ ਕਰ ਦਿੰਦੇ ਨੇ, ਫਿਰ ਉਹ ਕੋਈ ਦੂਜੇ ਦਾ ਸਹਾਰਾ ਲੱਭਣਾ ਸ਼ੁਰੂ ਕਰ ਦਿੰਦੇ ਨੇ, ਦੂਜੇ ਪਾਸੇ ਜਾਣਾ ਸ਼ੁਰੂ ਕਰ ਦਿੰਦੇ ਨੇ। ਇੱਕ ਹੋਰ ਕਾਰਨ ਹੈ, ਉਹ ਕਾਰਨ ਹੈ ਖੁਦਗਰਜੀ। ਖੁਦਗਰਜੀ ਇਹ ਹੈ, ਬੰਦੇ ਨੂੰ ਬਦਲਣ ਤੇ ਮਜਬੂਰ ਕਰ ਦਿੰਦੀ ਹੈ। ਮੰਨ ਲਓ ਤੁਸੀਂ ਕਿਸੇ ਕੰਪਨੀ ਦੇ ਅੰਦਰ, ਬੈਂਕ ਦੇ ਅੰਦਰ ਜੌਬ ਕਰਦੇ ਹੋ, ਤੁਹਾਨੂੰ ਮਿਲਦਾ ਹੋਵੇ 60,000 ਰੁਪਈਆ ਮਹੀਨਾ। ਕੋਈ ਦੂਸਰੀ ਕੰਪਨੀ, ਦੂਸਰਾ ਬੈਂਕ ਤੁਹਾਨੂੰ ਆਫਰ ਦਿੰਦਾ ਹੈ ਵੀ ਅਸੀਂ ਤੁਹਾਨੂੰ 80,000 ਪੇ ਕਰਾਂਗੇ, ਅਸੀਂ ਤੁਹਾਨੂੰ 60 ਦੀ ਬਜਾਏ ਡਬਲ ਪੇ ਕਰਨ ਵਾਸਤੇ ਤਿਆਰ ਹਾਂ। ਹੁਣ ਤੁਸੀਂ ਕਿੱਥੇ ਰਹੋਗੇ? ਦੂਜੇ ਥਾਂ ਤੇ ਜਾਓਗੇ ਨਾ। ਕਿਉਂ? ਕਿਉਂਕਿ ਤੁਹਾਡੀ ਖੁਦਗਰਜੀ ਕਹੇਗੀ ਵੀ ਕੰਮ ਓਨਾ ਹੀ ਕਰਨਾ, ਸਮਾਂ ਓਨਾ ਹੀ ਦੇਣਾ, ਤੇ ਫਿਰ ਮੈਂ 60 ਦੀ ਬਜਾਏ 1 ਲੱਖ ਕਿਉਂ ਨਾ ਕਮਾਵਾਂ ਜਾਂ ਇਸ ਤੋਂ ਜ਼ਿਆਦਾ ਕਿਉਂ ਨਾ ਕਮਾਵਾਂ?
ਹੋ ਸਕਦਾ ਹੈ ਤੁਸੀਂ ਆਪਣੀ ਕੌਮ ਦੇ ਬੱਚਿਆਂ ਨੂੰ ਸੰਭਾਲਿਆ ਨਾ ਹੋਵੇ, ਸਕੂਲ ਦੀ ਫੀਸ ਨਾ ਦਿੱਤੀ ਹੋਵੇ। ਸਾਡੇ ਕੋਲ ਬਜਟ ਬੜਾ ਹੈ, ਦਾਨ ਬੜਾ ਹੈ, ਪਰ ਫੀਸ ਨਾ ਦਿੱਤੀ ਹੋਵੇ, ਸਕੂਲ ਨਾ ਬਣਾਇਆ ਹੋਵੇ, ਹੌਸਪੀਟਲ ਨਾ ਬਣਾਇਆ ਹੋਵੇ, ਤੇ ਜਿਹੜੇ ਬਣਾਏ ਹੋਣ ਉੱਥੇ ਗਰੀਬ ਨੂੰ ਸਹਾਰਾ ਨਾ ਮਿਲਿਆ ਹੋਵੇ, ਤੇ ਜਿਹੜੇ ਗਰੀਬ ਪਰਿਵਾਰ ਨੇ ਫਿਰ ਉਹ ਕਿੱਧਰ ਵੇਖਣਗੇ ਜਿੱਧਰੋਂ ਫੀਸ ਫ੍ਰੀ ਮਿਲਦੀ ਹੈ, ਸਹਾਰਾ ਮਿਲਦਾ ਹੈ, ਇਲਾਜ ਫ੍ਰੀ ਮਿਲਦਾ ਹੈ, ਰਾਸ਼ਨ ਮਿਲਦਾ ਹੈ, ਕੁਝ ਨਾ ਕੁਝ ਹੋਰ ਮਿਲਦਾ ਹੈ? ਫਿਰ ਉਹਨਾਂ ਦਾ ਉਧਰਲੇ ਪਾਸੇ ਜਾਣਾ ਇੱਕ ਮਜਬੂਰੀ ਬਣ ਜਾਏਗੀ। ਇਹ ਵੀ ਤੇ ਇੱਕ ਬੜਾ ਵੱਡਾ ਕਾਰਨ ਹੈ। ਹੁਣ ਅਖੀਰ ਦੇ ਉੱਤੇ ਮੈਂ ਇੱਕ ਗੱਲ ਕਹਿਣਾ ਵੀ ਅਗਰ ਤੁਸੀਂ ਧਰਮ ਪਰਿਵਰਤਨ ਨੂੰ ਰੋਕਣਾ ਹੈ ਤੇ ਉਹਦਾ ਇੱਕੋ ਹੀ ਰਾਹ ਹੈ। ਸਭ ਤੋਂ ਪਹਿਲਾਂ ਇੱਕ ਹੋ ਜਾਓ, ਸਫਲਤਾ ਮਿਲੇਗੀ। ਘਰ ਦੇ ਮੈਂਬਰ ਲੜਦੇ ਹੋਣ ਨਾ, ਤੇ ਜਦੋਂ ਬਾਹਰੋਂ ਕਿਧਰੋਂ ਹਮਲਾ ਹੁੰਦਾ ਨਜ਼ਰ ਆਏ ਨਾ ਤੁਹਾਨੂੰ, ਉਦੋਂ ਪਰਿਵਾਰ ਦੇ ਮੈਂਬਰਾਂ ਨੂੰ ਇਕਜੁੱਟ ਹੋ ਕੇ ਬਹਿ ਕੇ ਸੋਚ ਕੇ ਅੱਗੇ ਵਧਣ ਦੀ ਲੋੜ ਹੁੰਦੀ ਹੈ। ਇੱਕ ਹੋ ਜਾਓ। ਦੁਬਾਰਾ ਗੱਲ ਕਹਿ ਰਿਹਾ, ਡਾਂਗ, ਤਲਵਾਰ, ਨੇਜਾ, ਗੋਲੀ ਦੇ ਨਾਲ ਧਰਮ ਕਦੇ ਨਹੀਂ ਵੱਧਦੇ ਹੁੰਦੇ। ਧਰਮ ਵੱਧਦੇ ਨੇ ਗਿਆਨ ਦੇ ਨਾਲ, ਸਿਆਣਪ ਦੇ ਨਾਲ। ਤੁਸੀਂ ਸਿਆਣਪ ਤੋਂ ਕੰਮ ਲਓ, ਇੱਕ ਹੋ ਜਾਓ। ਨੰਬਰ 2, ਤੁਸੀਂ ਕਿਧਰੇ ਮਰਿਆ ਪਿਆ ਅਜਗਰ ਵੇਖਿਆ, ਸੱਪ ਵੇਖਿਆ? ਮਰੇ ਹੋਏ ਸੱਪ ਨੂੰ ਅਗਰ ਇੱਕ ਕੀੜੀ, ਛੋਟਾ ਜਿਹਾ ਕੀੜਾ ਜਾਂ ਕੀੜੀ ਧੂ ਕੇ ਲੈ ਕੇ ਜਾਣਾ ਚਾਹੇ ਨਾ, ਤੇ ਔਖਾ ਹੋ ਜਾਂਦਾ ਹੈ। ਸੈਂਕੜੇ ਕੀੜੀਆਂ ਆਉਂਦੀਆਂ ਨੇ ਆਪਣੀ ਕਤਾਰ ਬਣਾ ਕੇ, ਇੱਕ ਸੱਪ ਨੂੰ ਚੰਬੜ ਜਾਂਦੀਆਂ ਨੇ, ਅਜਗਰ ਨੂੰ ਚੰਬੜ ਜਾਂਦੀਆਂ, ਤੇ ਅਜਗਰ ਨੂੰ ਵੀ ਸਹਿਜੇ ਸਹਿਜੇ ਧੂ ਕੇ ਆਪਣੇ ਘਰ ਵੱਲ ਲੈ ਜਾਂਦੀਆਂ ਨੇ। ਪਰ ਜਦੋਂ ਇਕੱਠੀਆਂ ਹੁੰਦੀਆਂ ਨੇ ਉਦੋਂ। ਤੀਜੀ ਗੱਲ, ਜਦੋਂ ਪਿਓ ਦੀ ਪੱਗ ਦਾ ਮਸਲਾ ਹੋਵੇ ਨਾ, ਤੁਹਾਡੇ ਪਿਓ ਦੀ ਕੋਈ ਦਾੜ੍ਹੀ ਨੂੰ ਹੱਥ ਪਾਏ, ਪੱਗ ਨੂੰ ਹੱਥ ਪਾਏ, ਤੇ ਉਦੋਂ ਸਾਰੇ ਇੱਕ ਹੋ ਕੇ ਬਹਿ ਕੇ ਸੋਚਣਾ ਸ਼ੁਰੂ ਕਰੋ ਵੀ ਮੇਰੇ ਪਿਓ ਦੀ ਪੱਗ ਦੀ ਗੱਲ ਏ ਤੇ ਇਹਨੂੰ ਬਚਾਉਣਾ ਹੈ, ਕਿਵੇਂ ਬਚਾਉਣਾ ਹੈ। ਸਿਆਣਪ ਦੇ ਨਾਲ, ਦਿਆਨਤਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਗਿਆਨ ਯਾਫਤਾ ਬਣੋ ਤੇ ਉਸ ਗਿਆਨ ਨੂੰ ਅੱਗੇ ਫੈਲਾਉਣਾ ਸ਼ੁਰੂ ਕਰੋ। ਤੇ ਕੇਵਲ ਗਿਆਨ ਨਹੀਂ, ਜੇਬ ਦੇ ਅੰਦਰੋਂ ਲੋਕਾਂ ਨੂੰ ਕੁਝ ਕੱਢ ਕੇ ਦੇਣਾ ਵੀ ਸ਼ੁਰੂ ਕਰੋ। ਐਡੇ ਵੱਡੇ ਡੇਰੇ ਬਣੇ ਨੇ, ਆਸ਼ਰਮ ਬਣੇ ਨੇ, ਫਿਰ ਵੀ ਸਾਡੀ ਕੌਮ ਗਰੀਬ ਹੋਵੇ। ਕੌਮ ਤੇ ਗਰੀਬੀ ਦੀ ਰੇਖਾ ਤੋਂ ਬੜੀ ਅੱਗੇ ਨਿਕਲ ਜਾਣੀ ਚਾਹੀਦੀ ਸੀ, ਪਰ ਅੱਜ ਵੀ ਕੌਮ ਦੇ ਅੰਦਰ ਉਹ ਲੋਕ ਨੇ ਜਿਨ੍ਹਾਂ ਦੇ ਕੋਲ ਮਕਾਨ ਨਹੀਂ ਹੈ, ਫੀਸ ਨਹੀਂ ਹੈ, ਭੋਜਨ ਨਹੀਂ ਹੈ, ਕੁਝ ਵੀ ਨਹੀਂ ਹੈ। ਤੇ ਲੋਕ ਤੁਹਾਡੇ ਵਫਾਦਾਰ ਬਣ ਕੇ ਰਹਿਣ ਵੀ ਕਿਉਂ? ਖਾਲੀ ਗਿਆਨ ਦੇ ਨਾਲ ਨਹੀਂ, ਕੁਝ ਨਾ ਕੁਝ ਉਹਨਾਂ ਨੂੰ ਦੇਣਾ ਵੀ ਜਾਚ ਸਿੱਖੋ। ਖੈਰ, ਐਦਾਂ ਦਾ ਕੰਮ ਕਰੋ ਕਿ ਜਿਸ ਕੰਮ ਦੇ ਨਾਲ ਲੋਕ ਆਪਣੇ ਆਪ ਮੁੜ ਕੇ ਇਹ ਗੱਲ ਕਹਿਣ ਕਿ ਨਹੀਂ, ਸਿੱਖੀ ਸਭ ਤੋਂ ਚੰਗੀ ਹੁੰਦੀ ਹੈ, ਸਿੱਖੀ ਨੂੰ ਧਾਰਨ ਕਰਨਾ ਹੈ, ਸਿੱਖੀ ਦੇ ਜਿਹੜੇ ਕਾਇਦੇ ਕਾਨੂੰਨ ਨੇ ਉਹ ਚੰਗੇ ਨੇ। ਪਰ ਚੰਗੇ ਬਣਾਉਣੇ ਪੈਣਗੇ ਜਿਹੜੇ ਕੁਛ ਅੱਗੇ ਲੱਗ ਕੇ ਚੱਲਣ ਵਾਲੇ ਨੇ, ਜਾਂ ਇਕਜੁੱਟ ਹੋ ਕੇ ਸਾਰਿਆਂ ਨੂੰ ਇੱਕ ਥੜੇ ਤੇ ਖਲੋ ਕੇ, ਮੰਚ ਤੇ ਖਲੋ ਕੇ ਅੱਗੇ ਵਧਣ ਦੀ ਲੋੜ ਹੈ। ਇਹਨਾਂ ਵੱਲੋਂ ਵੇਖ ਕੇ ਲੋਕ ਇੱਧਰ ਨੂੰ ਆਉਣਗੇ, ਲਾਜ਼ਮੀ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।